ਲਓ ਜੀ, ਸਵਾਗਤ ਹੈ ਤੁਹਾਡਾ Fateh bhinder channel ਦੇ ਉੱਤੇ। ਬਈ ਆਪਾਂ ਰਾਤ ਤਵ ਤਿੰਨ ਵਾਰਾਂ ਤਵੀਆਂ ਮਾਰ ਕੇ ਨਾ ਇੱਕ ਵਾਰ ਹਲ ਮਾਰੇ ਤੇ ਫਿਰ ਮਾਰਿਆ ਰੂਟਾਵੀਟਰ। ਹੁਣ ਟਰੈਕਟਰ ਵੇਖਦੇ ਹਾਂ ਕਦ ਤੱਕ ਆਉਂਦਾ ਤੇ ਫਿਰ ਆਪਾਂ ਵਿਜਾਨ ਕਰਦੇ ਹਾਂ ਪਟਾਸ ਵਗੈਰਾ ਖਿਲਾਰ ਕੇ।
ਹਾਂ।
ਹਾਂਜੀ, ਆਪਾਂ ਖਿਲਾਰਦੇ ਪਏ ਹਾਂ ਪਟਾਸ। ਚਾਚਾ ਭਤੀਜਾ ਨਾਲ ਲੱਗਾ ਆਪਣੇ ਹਰਪ੍ਰੀਤ ਭਿੰਡਰ। ਭਾਈ ਉਹਦਾ ਸ਼ਿਕਾਰਟ, ਉਹ ਵੀ ਦੋ ਬੋਰੀਆਂ ਕਿੱਲੇ ਦੀਆਂ ਪਟਾਸ ਪਾਉਣੀ ਆਪਾਂ।
ਭਰਦੇ ਭਰਦੇ ਮਸ਼ੀਨ ਆਉਣ ਵਾਲੀ ਆ, ਅਸੀਂ ਲੇਟ ਹੋਏ ਫਿਰਦੇ ਆ।
ਆ ਵੇਲਾ ਤੈਨੂੰ ਦੋ ਕਿਲੋ ਡਾਈ ਵੀ ਦੇਤੀ ਤੈਨੂੰ ਮੈਂ।
ਅੱਧੀ ਰਾਤ ਨੂੰ ਪੈਲੀ ਵਾਹੀ ਆ। ਦੋ ਕਿਲੋ ਡਾਈ ਲਿਆ ਮੁੰਡਾ ਵਿੱਚ, ਇਹਦੇ ਨਾਲ ਹੀ ਸਰੋਂ ਪਹਿਲਾਂ ਨਿਕਲਣੀ।
ਲਓ ਜੀ, ਪੰਤਾਲੀ ਛਿਆਲੀ ਬੀਜ ਆ ਸਰੋਂ ਦਾ, ਅੱਠ ਸੌ ਗ੍ਰਾਮ ਤੇ ਵੱਜੀ ਆ। ਪਹਿਲਾ ਗੇੜਾ ਹੋ ਗਿਆ ਸਟਾਰਟ ਮਸ਼ੀਨ ਦਾ। ਦੋ ਕੱਟੇ ਡਾਈ ਦੇ ਮਾਰੇ ਅੰਦਰ ਆਪਾਂ ਕਿੱਲੇ ਦੇ ਤੇ ਥੱਲੇ ਦੋ ਪਾਏ ਪਟਾਸ ਦੀਆਂ। ਕੰਮ ਸਟਾਰਟ।
ਦਿਖਾਉਂਦੇ ਆ ਤੁਹਾਨੂੰ ਆਪਾਂ। ਮੁੜਿਆ ਟਰੈਕਟਰ ਲਾਸਟ ਗੇੜੇ ਤੇ, ਤੇ ਇੱਧਰ ਅਗਲੇ ਰਾਹ ਵਾਲੇ ਪੈ ਟੇਢੇ ਗੇੜੇ ਰਹਿ ਗਏ, ਆਪਾਂ ਸਾਰੇ ਬੀਜਤੀ ਆ। ਲਓ ਜੀ ਬਾਈ ਜੀ, ਕੰਮ ਨਿਬੜ ਗਿਆ ਆਪਣਾ, ਲਾਸਟ ਗੇੜੇ ਰਹਿ ਗਏ, ਮੱਥੇ ਲਾ ਕੇ ਟਰੈਕਟਰ ਮੁੜ ਪਿਆ। ਦੱਸੋ ਫਿਰ ਵੀਡੀਓ ਵਧੀਆ ਲੱਗੀ ਤਾਂ comment, share, like and share ਕਰ ਦਿਓ Fateh bhinder channel ਦੱਬ ਕੇ। ਲਓ ਵੀ ਲਾਸਟ ਗੇੜਾ ਬਾਈ ਨੇ ਮੋੜਿਆ ਉਧਰੋਂ।